ਹੁਣ ਗੱਲ ਇਹ ਹੈ ਵੀ ਟੋਆ ਭਰਨਾ, ਟੋਆ ਭਰਨ ਦੇ ਵਿੱਚ ਤੇ ਟੋਆ ਬਣਾਉਣ ਦੇ ਵਿੱਚ ਪਹਿਲਾਂ ਬਹੁਤ ਜ਼ਰੂਰੀ ਗੱਲਾਂ ਨੇ। ਪਹਿਲੀ ਗੱਲ ਕੀ ਹੈ, ਦੇਖੋ ਵੀ ਜਿਹੜੇ ਅਸੀਂ ਹਲੇ ਵੀ ਕੱਚੇ ਟੋਇਆਂ 'ਚ ਅਚਾਰ ਪਾ ਰਹੇ ਹਾਂ, ਉੱਥੇ ਕਦੇ ਵੀ ਕੁਆਲਿਟੀ ਵਾਲਾ ਅਚਾਰ ਨਹੀਂ ਬਣਨਾ ਹੈਗਾ। ਬਹੁਤ ਔਖਾ ਉੱਥੇ ਕੁਆਲਿਟੀ ਵਾਲਾ ਅਚਾਰ ਬਣਾਉਣਾ, ਕਿਸੇ ਨਾ ਕਿਸੇ ਪਾਸੇ ਪਾਣੀ ਚਲਾ ਜਾਂਦਾ ਹੈਗਾ। ਪਾਣੀ ਨਹੀਂ ਵੀ ਜਾਊਗਾ, ਜਿਹੜੀ ਮਿੱਟੀ ਹੈ, ਮਿੱਟੀ ਦੇ ਵਿੱਚ ਜਿਹੜਾ ਕਲੋਸਟ੍ਰੀਡੀਅਮ ਬੈਕਟੀਰੀਆ ਹੈ, ਈਕੋਲਾਈ ਬੈਕਟੀਰੀਆ ਹੈ, ਉਹਨਾਂ ਨੇ ਮੱਕੀ ਦੀ ਜਿਹੜੀ ਪ੍ਰੋਟੀਨ ਵੈਲਿਊ ਹੈ ਉਹ ਟੈਸਟਿੰਗ ਦੇ ਵਿੱਚ ਤਾਂ ਪੂਰੀ ਆ ਜਾਊਗੀ, ਪਰ ਉਹ ਬਹੁਤ ਸਾਰੀ ਜਿਹੜੀ ਪ੍ਰੋਟੀਨ ਹੈ ਉਹਦੀ ਟੁੱਟ ਫੁੱਟ ਇੰਨੀ ਜ਼ਿਆਦਾ ਬੈਕਟੀਰੀਆ ਕਰ ਦਿੰਦੇ ਹੈ ਵੀ ਉਹ ਮੱਕੀ ਪਸ਼ੂ ਵਾਸਤੇ ਉਪਲਬਧ ਨਹੀਂ ਹੁੰਦੀ, ਉਹ ਪ੍ਰੋਟੀਨ ਜਿਹੜੀ ਹੈਗੀ ਪਸ਼ੂ ਵਾਸਤੇ ਉਪਲਬਧ ਨਹੀਂ ਹੁੰਦੀ। ਇਹ ਬਹੁਤ ਵੱਡੀ ਗੜਬੜ ਹੈ ਜਿਹੜੀ ਅਸੀਂ ਨਹੀਂ ਦੇਖ ਰਹੇ। ਦੂਜੀ ਚੀਜ਼ ਇਹ ਹੈ ਵੀ ਜਿਹੜੇ ਕੱਚੇ ਟੋਏ ਨੇ ਉਹਨਾਂ ਦਾ ਟਾਈਮ ਲੰਘ ਚੁੱਕਿਆ, ਕੋਈ ਮੰਨੇ ਜਾਂ ਨਾ ਮੰਨੇ, ਪੱਕੇ ਬੰਕਰ ਬਣਾਉਣ ਦਾ ਸਮਾਂ ਆ ਗਿਆ। ਕੱਚੇ ਟੋਏ ਤੁਸੀਂ ਜਿੰਨੀਆਂ ਮਰਜ਼ੀ ਤਰਪਾਲਾਂ ਲਾ ਲਓ, ਕਦੇ ਵੀ ਕੁਆਲਿਟੀ ਵਾਲਾ ਅਚਾਰ ਨਹੀਂ ਬਣਦਾ ਹੈਗਾ। ਉੱਥੇ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਔਰ ਕਮੀ ਬਹੁਤ ਭਾਰੀ ਪੈਂਦੀ ਹੈ। ਬੰਕਰ ਬਣਾਉਣੇ ਜ਼ਰੂਰੀ, ਮਜ਼ਬੂਤ ਬੰਕਰ ਜਿਨ੍ਹਾਂ ਦੇ ਵਿੱਚ ਕੰਧਾਂ ਦੇ ਵਿੱਚ ਵਿਚਾਲੇ ਸਰੀਆ ਪਾਇਆ ਹੋਵੇ, ਲੈਂਟਰ ਪਾਇਆ ਹੋਵੇ ਜਿਹਦੇ ਵਿੱਚ ਕੰਧਾਂ ਦੇ, ਉਹ ਬਹੁਤ ਹੀ ਵਧੀਆ ਹੈਗਾ। ਤੀਜੀ ਗੱਲ ਹੈ ਜਿਹੜੀ ਹੈਗੀ ਕਲਚਰ ਦੀ ਵਰਤੋਂ। ਕਲਚਰ ਦੀ ਵਰਤੋਂ ਕੀਤੇ ਬਿਨਾਂ ਕੰਮ ਨਹੀਂ ਚੱਲਣਾ, ਜਿੱਥੇ ਅਸੀਂ ਮਰਜ਼ੀ ਭੱਜ ਲਈਏ। ਕਲਚਰ ਹੁਣ ਦੋ ਤਰ੍ਹਾਂ ਦਾ ਆਉਂਦਾ ਹੈਗਾ, ਇੱਕ ਹੈਗਾ ਜਿਹੜੇ ਟੋਏ ਵਾਲੇ ਜਾਂ ਬੰਕਰ ਵਾਲੇ ਸਾਈਲੇਜ ਨੇ, ਦੂਜੇ ਹੈਗੇ ਜਿਹੜੇ ਬੇਲਾਂ ਵਾਲੇ ਜਾਂ ਗੰਢਾਂ ਵਾਲਾ ਸਾਈਲੇਜ ਹੈ। ਉਹਨਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਕਲਚਰ ਹੁੰਦੇ, ਉਹ ਕਲਚਰ ਦੀ ਵਰਤੋਂ ਬਹੁਤ ਜ਼ਰੂਰੀ ਹੈ। ਟੋਏ ਨੂੰ ਚੌਵੀ ਤੋਂ ਛੱਤੀ ਘੰਟੇ 'ਚ ਬੰਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਿੰਨ ਤਿੰਨ ਚਾਰ ਚਾਰ ਦਿਨ ਲੋਕੀ ਜਿਹੜੇ ਟੋਆ ਭਰਨ ਨੂੰ ਲਾਉਂਦੇ, ਉੱਥੇ ਕਦੇ ਕੁਆਲਿਟੀ ਵਾਲਾ ਅਚਾਰ ਨਹੀਂ ਬਣ ਸਕਦਾ। ਟੋਏ ਨੂੰ, ਬੰਕਰ ਨੂੰ ਚੌਵੀ ਤੋਂ ਛੱਤੀ ਘੰਟੇ 'ਚ, ਇੱਕ ਤੋਂ ਡੇਢ ਦਿਨ 'ਚ ਬੰਦ ਕਰਨਾ ਜ਼ਰੂਰੀ ਹੈ। ਕੁਤਰੇ ਦਾ ਜਿਹੜਾ ਸਾਈਜ਼ ਹੈ, ਆਮ ਤੌਰ ਤੇ ਜਿਹੜਾ ਸਭ ਤੋਂ ਵਧੀਆ ਸਾਈਜ਼ ਮੰਨਿਆ ਜਾਂਦਾ ਹੈ ਉਹ ਇੱਕ ਤੋਂ ਦੋ ਸੈਂਟੀਮੀਟਰ ਮੰਨਿਆ ਜਾਂਦਾ ਹੈ। ਬਹੁਤ ਸਾਰੇ ਮਾਹਰਾਂ ਦੀ ਅਲੱਗ-ਅਲੱਗ ਰਾਏ ਹੈ, ਪਰ ਸਭ ਤੋਂ ਵਧੀਆ ਇਹੀ ਹੈ। ਬਹੁਤ ਸਾਰੇ ਮਾਹਰ ਕਹਿੰਦੇ ਆ ਜੀ ਚਾਰ ਤਰ੍ਹਾਂ ਦਾ ਕੁਤਰਾ ਹੋਣਾ ਚਾਹੀਦਾ ਹੈ। ਕਹਿਣਾ ਬੜਾ ਸੌਖਾ ਹੈ, ਕਰਨਾ ਬੜਾ ਔਖਾ ਹੈ, ਹੁੰਦਾ ਨਹੀਂ ਹੈਗਾ ਚਾਰ ਤਰ੍ਹਾਂ ਦਾ। ਸਾਡੇ ਦੇਸ਼ 'ਚ ਨਹੀਂ ਹੁੰਦਾ, ਬਾਹਰਲੇ ਦੇਸ਼ਾਂ ਨੂੰ ਅਸੀਂ ਕਾਪੀ ਪੇਸਟ ਨਹੀਂ ਕਰ ਸਕਦੇ ਹੈਗੇ। ਕਹਿਣਾ ਸੌਖਾ ਹੈ, ਨਹੀਂ ਕਰਨਾ ਔਖਾ। ਛੱਲੀ ਨੂੰ ਭੰਨਣਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਛੱਲੀ ਨੂੰ ਭੰਨਣਾ ਜ਼ਰੂਰੀ ਹੈ, ਦਾਣੇ ਨੂੰ ਫੇਹਣਾ ਜ਼ਰੂਰੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉਸ ਤੋਂ ਬਾਅਦ ਦੇਖੋ ਕੀ ਹੈ, ਫਿਲਮ ਦੀ ਵਰਤੋਂ ਹੈ ਜਿਹੜੀ, ਸ਼ੀਟ ਹੈ ਜਿਹੜੀ, ਬਹੁਤ ਵਧੀਆ ਵਿਗਿਆਨਕ ਕੁਆਲਿਟੀ ਦੀਆਂ ਸ਼ੀਟਾਂ ਆ ਗਈਆਂ। ਮਾੜੀ ਸਸਤੀ ਸ਼ੀਟ ਮਹਿੰਗੀ ਪਊਗੀ, ਮਹਿੰਗੀ ਸ਼ੀਟ ਹਮੇਸ਼ਾ ਵਧੀਆ ਰਹੂਗੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਲਤੜਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਚੰਗੀ ਤਰ੍ਹਾਂ ਟੋਆ ਇੰਨੀ ਚੰਗੀ ਤਰ੍ਹਾਂ ਪ੍ਰੈਸ ਕੀਤਾ ਹੋਵੇ ਵੀ ਉਹਦੇ ਵਿੱਚੋਂ ਹਵਾ ਨਾ ਨਿਕਲੇ, ਪੱਥਰ ਵਾਂਗੂ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਹੈਗਾ।
ਉਸ ਤੋਂ ਬਾਅਦ ਦੇਖੋ ਕੀ ਹੈ, ਜੇ ਅਸੀਂ ਗੱਲ ਕਰੀਏ ਖੋਲ੍ਹਣ ਤੋਂ ਬਾਅਦ ਦੀ ਗੱਲ ਹੈ, ਚਾਲੀ ਪੰਤਾਲੀ ਦਿਨਾਂ ਬਾਅਦ ਅਸੀਂ ਖੋਲ੍ਹ ਲਿਆ। ਇੱਥੇ ਗੜਬੜ ਕੀ ਹੁੰਦੀ ਹੈ, ਜਿਹੜੇ ਗੰਢਾਂ ਵਾਲਾ ਅਚਾਰ ਹੈ ਬਹੁਤ ਜਗ੍ਹਾ ਤੇ ਦਸ ਪੰਦਰਾਂ ਦਿਨ ਪਿੱਛੋਂ ਮਾਰਕੀਟ 'ਚ ਆ ਜਾਂਦਾ ਹੈ। ਜਾਂ ਫਿਰ ਹੋਰ ਕੀ ਠੱਗੀ ਚੱਲਦੀ ਹੈ ਵੀ ਲੋਕੀ ਬੰਕਰ 'ਚ ਜਾਂ ਟੋਏ 'ਚ ਅਚਾਰ ਪਾਉਂਦੇ ਆ ਔਰ ਉਹਨੂੰ ਚੱਕ ਕੇ ਪੈਕ ਕਰ ਦਿੰਦੇ ਹੈਗੇ। ਇਹ ਦੋਨੇ ਹੀ ਬਹੁਤ ਹੀ ਖਤਰਨਾਕ ਹੈ। ਇਹ ਪੰਜਾਬ 'ਚ ਬਹੁਤ ਜ਼ਿਆਦਾ ਰੁਝਾਨ ਚੱਲ ਰਿਹਾ, ਬਹੁਤ ਹੀ ਖਤਰਨਾਕ ਹੈ। ਇਹ ਤੋਂ ਬਚੋ, ਕਿਉਂਕਿ ਇਹਦੇ ਨਾਲ ਤੁਹਾਡਾ ਫਾਇਦੇ ਜਗ੍ਹਾ ਨੁਕਸਾਨ ਹੋਊਗਾ। ਜੇ ਗੰਢਾਂ ਤੁਸੀਂ ਦੇਖੋ, ਮੰਨ ਲਓ ਉਹਦੇ ਵਿੱਚ ਧੁੱਪੇ ਸਟੋਰ ਕੀਤੀਆਂ, ਜਿਹੜੇ ਕਿ ਬਹੁਤੇ ਜਗ੍ਹਾ ਤੇ ਧੁੱਪੇ ਰੱਖੀਆਂ ਹੁੰਦੀਆਂ ਲੋਕਾਂ ਨੇ, ਉਹ 'ਚ ਇੱਕ ਤਾਂ ਸ਼ੀਟ ਦੀ ਗਰਮੀ ਬਹੁਤ ਜ਼ਿਆਦਾ, ਦੂਜਾ ਧੁੱਪ ਦੀ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ, ਮੀਂਹ ਕਣੀ ਬਾਰ-ਬਾਰ ਪੈਂਦਾ ਰਹਿੰਦਾ ਅੱਜ ਕੱਲ੍ਹ, ਉਹਦੇ ਨਾਲ ਵੀ ਫਾਇਦੇ ਦੀ ਜਗ੍ਹਾ ਨੁਕਸਾਨ ਹੁੰਦਾ। ਜੇ ਇਹਦੇ ਨਾਲ ਗੰਢਾਂ ਮਾੜੀਆਂ ਮੋਟੀਆਂ ਫਟੀਆਂ ਹੋਣ, ਟੁੱਟੀਆਂ ਹੋਣ, ਉਹ ਨਾ ਲਓ, ਉਹ ਤੁਹਾਡਾ ਫਾਇਦੇ ਦੀ ਜਗ੍ਹਾ ਨੁਕਸਾਨ ਹੋਊਗਾ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਦੇਖੋ ਸਹੀ ਚੈੱਕ ਕਰਨ ਦਾ ਤਰੀਕਾ ਕੀ ਹੈ। ਪਹਿਲੀ ਗੱਲ ਹੈ ਅਚਾਰ ਚੋਂ ਪਾਣੀ ਨਾ ਨੁੱਚੜਦਾ ਹੋਵੇ, ਇਹ ਬਹੁਤ ਹੀ ਵੱਡੀ, ਜੇ ਤੁਸੀਂ ਗੰਢ ਖੋਲ੍ਹਦੇ ਹੋ ਜਾਂ ਤੁਸੀਂ ਆਪਣਾ ਅਚਾਰ ਕੱਢਿਆ, ਪਾਣੀ ਨਾ ਨੁੱਚੜਦਾ ਹੋਵੇ। ਦੂਜੀ ਗੱਲ ਇਹ ਹੈ ਵੀ ਅਚਾਰ ਕਾਲਾ ਨਹੀਂ ਹੋਣਾ ਚਾਹੀਦਾ, ਉਹ 'ਚ ਜਾਲੇ ਨਹੀਂ ਪਏ ਹੋਣੇ ਚਾਹੀਦੇ। ਜੇ ਤੁਸੀਂ ਬੰਕਰ ਵਾਲਾ ਜਿਹੜਾ ਹੈਗਾ ਅਸੀਂ ਘਰੇ ਪਾਇਆ ਅਚਾਰ ਦੇਖੋ, ਜੇ ਉਹਦੇ ਮੱਥੇ 'ਤੇ ਜਾਲਾ ਪੈ ਗਿਆ ਤਾਂ ਦਸ ਫੁੱਟ ਤੱਕ ਜਿਹੜਾ ਹੈਗਾ ਉਹ ਉੱਲੀ ਰੋਗ ਚਲਾ ਜਾਂਦਾ ਹੈਗਾ, ਮਤਲਬ ਕਿ ਪਿੱਛੇ ਦੀ ਪਿੱਛੇ ਉਹਨੇ ਖਰਾਬ ਹੁੰਦਾ ਜਾਣਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਿਰਫ ਬਰਸਾਤਾਂ ਦੇ ਦਿਨਾਂ ਨੂੰ ਛੱਡ ਕੇ ਜਦੋਂ ਅਸੀਂ ਟੋਆ ਖੋਲ੍ਹ ਲਿਆ ਇੱਕ ਵਾਰੀ, ਅੱਧਾ ਫੁੱਟ ਪੌਣਾ ਫੁੱਟ ਟੱਕ ਲੱਗਣਾ ਜ਼ਰੂਰੀ ਹੈ। ਅਤੇ ਉਦੋਂ ਬਾਅਦ ਅਸੀਂ ਜੇ ਧੁੱਪ ਪੈ ਰਹੀ ਹੈ, ਬਰਸਾਤ ਨਹੀਂ ਪੈ ਰਹੀ, ਤਾਂ ਮੱਥਾ ਜਿਹੜਾ ਹੈਗਾ ਸਾਹਮਣੇ ਵਾਲਾ ਉਹ ਅਸੀਂ ਉਹਨੂੰ ਢੱਕਣਾ ਨਹੀਂ ਹੈਗਾ, ਜਿਹੜੀ ਸ਼ੀਟ ਹੈ ਉੱਪਰੋਂ ਮੋੜ ਦੇਣੀ ਹੈ। ਗਲਤੀ ਇੱਥੇ ਕੀ ਕਰਦੇ ਲੋਕ, ਜਿਹੜਾ ਸਾਈਡਾਂ 'ਤੇ ਖਰਾਬ ਹੋਇਆ ਹੋਇਆ, ਥੋੜ੍ਹਾ ਬਹੁਤ ਸਾਈਡਾਂ 'ਤੇ ਖਰਾਬ ਹੋ ਜਾਂਦਾ, ਲੋਕ ਉਹਨੂੰ ਕੱਢ ਕੇ ਰੱਖ ਦਿੰਦੇ ਆ। ਇਹ ਸਮਝਣ ਵਾਲੀ ਗੱਲ ਹੈ ਵੀ ਉਹਦਾ ਰੱਖ ਕੇ ਕਰਨਾ ਕੀ ਹੈ, ਸਿੱਟਣਾ ਹੀ ਪੈਣਾ ਬਾਅਦ 'ਚ, ਉਹ ਅੱਗ ਹੀ ਲਾਉਣੀ ਪੈਣੀ ਹੈ, ਥੱਲੇ ਪਾਉਣ ਦੇ ਕੰਮ ਨਹੀਂ ਆਉਣਾ। ਉਹਨੇ ਥੱਲੇ ਪਾਇਆ ਵੀ ਪਸ਼ੂ ਦੇ ਉਨਾ ਜ਼ਿਆਦਾ ਨੁਕਸਾਨ ਕਰੂਗਾ। ਗੱਲ ਇਹ ਹੈ, ਜਦੋਂ ਇਹੋ ਜਿਹੀ ਸਟੇਜ ਆ ਜਾਂਦੀ ਹੈ ਤਾਂ ਅੰਦਰਲਾ ਬਹੁਤ ਸਾਰਾ ਅਚਾਰ ਖਰਾਬ ਹੋਇਆ ਹੁੰਦਾ ਹੈ। ਔਰ ਚਾਰ ਬਿਮਾਰੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਪਹਿਲੇ ਨੰਬਰ 'ਤੇ ਹੀਮੋਪ੍ਰੋਟੋਜਨ ਬਿਮਾਰੀਆਂ ਨੇ, ਐਨਾਪਲਾਜ਼ਮਾ, ਥਲੇਰੀਆ, ਜਿਨ੍ਹਾਂ ਨੇ ਕਹਿਰ ਮਚਾਇਆ ਪਿੱਛੇ, ਬਹੁਤ ਜ਼ਿਆਦਾ ਆਉਣਗੀਆਂ। ਰਿਪੀਟਰ ਪਸ਼ੂ ਬਹੁਤ ਜ਼ਿਆਦਾ ਹੋਣਗੇ, ਰਿਪੀਟਰ ਜਾਣੀ ਨਹੀਂ ਤੁਹਾਡੇ ਪਸ਼ੂ ਗੱਭਣ ਹੋਣ ਲੱਗੇ, ਗੱਭਣ ਹੋ ਵੀ ਗਏ ਤਾਂ ਟਿਕਣਾ ਨਹੀਂ ਉਹਨਾਂ ਨੇ। ਤੀਜੇ ਨੰਬਰ 'ਤੇ ਕੀ ਹੈ, ਮੈਸਟਾਈਟਸ। ਮੈਸਟਾਈਟਸ ਤੁਹਾਡੇ ਪਸ਼ੂ ਦਾ ਪੂਰੇ ਸੂਏ ਦਾ ਤੀਹ ਪਰਸੈਂਟ ਤੱਕ ਦੁੱਧ ਘਟਾ ਸਕਦੀ ਹੈ, ਜੇ ਅਸੀਂ ਤੀਹ ਚਾਲੀ ਪਰਸੈਂਟ ਤੱਕ ਵੀ। ਜੇ ਅਸੀਂ ਹਿਸਾਬ ਲਾ ਕੇ ਦੇਖੀਏ ਤਾਂ ਜਿਹੜੀ ਗਾਂ ਨੇ ਛੇ ਸੱਤ ਹਜ਼ਾਰ ਲੀਟਰ ਦੇਣਾ ਸੀ, ਉਹ ਤੁਹਾਡੀ ਹੋ ਸਕਦਾ ਚਾਰ ਪੰਜ ਹਜ਼ਾਰ 'ਤੇ ਹੀ ਰਹਿ ਜੇ। ਤੇ ਦੋ ਹਜ਼ਾਰ ਦੇ ਹਿਸਾਬ ਨਾਲ, ਦੋ ਹਜ਼ਾਰ ਲੀਟਰ ਦੇ ਹਿਸਾਬ ਨਾਲ ਅੱਸੀ ਨੱਬੇ ਹਜ਼ਾਰ ਰੁਪਏ ਦਾ ਦੁੱਧ ਇੱਕ ਗਾਂ ਪਿੱਛੇ ਸਾਡਾ ਜਾ ਸਕਦਾ ਹੈਗਾ।
ਚੌਥੇ ਨੰਬਰ ਤੇ ਜਿਹੜੀ ਬਹੁਤ ਹੈ, ਵੈਕਸੀਨੇਸ਼ਨ ਫੇਲਰ ਜਿਹੜਾ ਹੈਗਾ, ਵੀ ਵੈਕਸੀਨ ਲਵਾ ਲਈ, ਮੰਨ ਲਓ ਲੰਪੀ ਦੀ ਵੈਕਸੀਨ ਲਵਾ ਲਈ ਤਾਂ ਲੰਪੀ ਬਿਮਾਰੀ ਆ ਗਈ, ਫਿਰ ਵੀ ਵੈਕਸੀਨ ਲੱਗਣ ਦੇ, ਮੂੰਹ ਖੁਰ ਲਵਾ ਲਈ ਤਾਂ ਮੂੰਹ ਖੁਰ ਆ ਗਈ, ਗਲ ਘੋਟੂ ਲਵਾ ਲਈ ਤਾਂ ਵੀ ਗਲ ਘੋਟੂ ਆ ਗਈ। ਵੈਕਸੀਨੇਸ਼ਨ ਫੇਲਰ, ਇਹ ਚਾਰ ਸਮੱਸਿਆ ਜਿਹੜਾ ਪਸ਼ੂਆਂ ਦਾ ਗੱਭਣ ਨਾ ਹੋਣਾ, ਥਣਾਂ ਦੀ ਸਮੱਸਿਆ ਹੋਣੀ, ਵੈਕਸੀਨੇਸ਼ਨ ਫੇਲਰ ਹੋਣਾ ਤੇ ਖੂਨੀ ਪਰਜੀਵੀ ਬਿਮਾਰੀਆਂ ਦੇ ਹਮਲੇ ਹੋਣੇ, ਇਹ ਸਭ ਮਾੜੇ ਅਚਾਰ ਦੀ ਦੇਣ ਹੈ, ਮਾੜੀ ਕੁਆਲਿਟੀ ਦੇ ਅਚਾਰ ਦੀ। ਸੋ ਹੱਲ ਕੀ ਹੈ? ਦੇਖੋ, ਹੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਅਚਾਰ ਦੀ ਪੀਐਚ ਜਿਹੜੀ ਹੈਗੀ, ਸਭ ਤੋਂ ਵਧੀਆ ਟੈਸਟ ਪੀਐਚ ਹੈ। ਪੀਐਚ ਜਿਹੜੀ ਹੈਗੀ, ਅਸੀਂ ਆਮ ਤੌਰ ਤੇ ਕਹਿੰਦੇ ਵੀ ਚਾਰ ਤੋਂ ਵਧਣੀ ਨਹੀਂ ਚਾਹੀਦੀ, ਪਰ ਵੱਧ ਤੋਂ ਵੱਧ ਚਾਰ ਪੁਆਇੰਟ ਦੋ ਹੋ ਸਕਦੀ ਹੈ। ਪੀਐਚ ਪੇਪਰ ਨਾਲ, ਪੀਐਚ ਮੀਟਰ ਨਾਲ ਲਗਾਤਾਰ ਹਫਤੇ ਦਸ ਦਿਨ ਬਾਅਦ ਅਚਾਰ ਦੀ ਪੀਐਚ ਚੈੱਕ ਕਰਦੇ ਰਹੋ। ਜੇ ਅਚਾਰ ਦੇ ਵਿੱਚ ਡਲੇ ਬਣਨੇ ਸ਼ੁਰੂ ਹੋ ਗਏ ਹੈ ਤਾਂ ਮੰਨ ਲਓ ਕੰਮ ਖਰਾਬ ਹੋ ਗਿਆ, ਇਹੋ ਜਿਹੇ ਅਚਾਰ ਨੇ ਬੇੜਾ ਗਰਕ ਕਰ ਦੇਣਾ ਆਪਣਾ। ਔਰ ਸਭ ਤੋਂ ਜ਼ਰੂਰੀ ਗੱਲ ਮੈਂ ਫੇਰ ਕਹੂੰਗਾ ਵੀ ਅਚਾਰ ਹਰੇਕ ਪਸ਼ੂ ਵਾਸਤੇ ਨਹੀਂ ਹੈਗਾ। ਉਹਦਾ ਕਾਰਨ ਕੀ ਹੈ ਵੀ ਬਹੁਤ ਸਾਰੇ ਜਿਹੜੇ ਪਸ਼ੂ ਪਾਲਕ ਨੇ ਸਿਰਫ ਪੱਠੇ ਲਿਆਉਣ ਦੀ ਘੋਲ ਕਰਕੇ ਅਚਾਰ ਪਾਉਂਦੇ ਆ, ਮਾੜੀ ਕੁਆਲਿਟੀ ਦਾ ਅਚਾਰ ਵੀ ਪਾਉਂਦੇ ਆ ਉਹ। ਜੇ ਅਚਾਰ ਪਾਉਣਾ ਤਾਂ ਚੰਗੀ ਕੁਆਲਿਟੀ ਵਾਲਾ ਪਾਓ। ਜੇ ਤੁਸੀਂ ਮਾੜੀ ਕੁਆਲਿਟੀ ਦਾ ਅਚਾਰ ਪਾਓਗੇ ਤਾਂ ਉਹਦੇ ਨੁਕਸਾਨ ਜਿਹੜੇ ਹੈਗੇ, ਦਵਾਈਆਂ ਦੇ ਖਰਚੇ ਜਿਹੜੇ ਹੈਗੇ ਸਾਡੇ ਤੋਂ ਝੱਲੇ ਨਹੀਂ ਜਾਣੇ ਹੈਗੇ। ਕਿਉਂਕਿ ਮੈਂ ਬਾਰ-ਬਾਰ ਕਹਿਣਾ ਨਾ ਵੀ ਇਹ ਖੁਰਾਕੀ ਮਸਲੇ ਆ, ਜਿਹੜੀਆਂ ਬਿਮਾਰੀਆਂ ਸਾਨੂੰ ਅੱਜ ਦਿਖ ਰਹੀਆਂ ਇਹ ਸਾਰੇ ਖੁਰਾਕੀ ਮਸਲੇ ਹੈ, ਇਹ ਨਾ ਦਵਾਈਆਂ ਨਾਲ ਹੱਲ ਹੋਏ ਹੈ, ਨਾ ਦਵਾਈਆਂ ਨਾਲ ਹੱਲ ਹੋਣੇ ਆ। ਬਾਕੀ ਹਾਲੇ ਸ਼ੁਰੂਆਤ, ਇਹਦੇ ਬਾਰੇ ਆਪਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਰਵਾਂਗੇ। ਮੈਂ ਤੁਹਾਨੂੰ ਇਹੀ ਕਹੂੰਗਾ ਅਖੀਰ ਤੇ ਵੀ ਮਾਹਰਾਂ ਨਾਲ ਜੁੜੇ ਰਹੋ, ਪਸ਼ੂ ਪਾਲਣ ਵਿਭਾਗ ਦੇ, ਪੀ ਡੀ ਐਫ ਏ ਦੇ, ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ, ਹੋਰ ਜਿਹੜੇ ਚੰਗੀਆਂ ਕੰਪਨੀਆਂ ਦੇ ਮਾਹਰ ਨੇ, ਨਵੀਆਂ ਨਵੀਆਂ ਚੀਜ਼ਾਂ ਬਹੁਤ ਆ ਰਹੀਆਂ, ਉਹਦੇ ਨਾਲ ਜੁੜ ਰਹੋ। ਜੇ ਕਰਨਾ ਕੰਮ ਤਾਂ ਆਪਾਂ ਵਿਗਿਆਨਕ ਤਰੀਕੇ ਨਾਲ ਕਰੀਏ। ਹੁਣ ਦੁੱਧ ਦੇ ਰੇਟ ਸਾਨੂੰ ਤਜਰਬੇ ਕਰਨ ਦੀ ਇਜਾਜ਼ਤ ਨਹੀਂ ਦਿੰਦੇ ਹੈਗੇ। ਠੀਕ ਹੈ ਜੀ, ਧੰਨਵਾਦ ਜੀ, ਗੱਲਾਂ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।